ਸਾਡੇ ਸਮਾਜ ਨੂੰ ਹਰ ਵਾਰੀ ਵਿਧਾਨ ਸਭਾ ਵੋਟਾਂ ਵੇਲੇ ਔਰ ਲੋਕ ਸਭਾ ਵੋਟਾਂ ਵੇਲੇ ਵਰਤਿਆ ਜਾਂਦਾ ਵਾ, ਪਰ ਐਤਕੀਂ ਅਸੀਂ ਇਹ ਮੁੱਦਾ ਉਠਾਇਆ ਵਾ ਕਿ ਜਿਹੜਾ ਵੀ ਉਮੀਦਵਾਰ ਖੜਦਾ ਵਾ ਵੋਟਾਂ ਦੇ ਵਿੱਚ, ਉਸ ਤੋਂ ਅਸੀਂ ਐਫੀਡੇਵਿਟ ਲੈਣਾ ਵਾ, ਕਿਉਂਕਿ ਕੱਲ ਨੂੰ ਜੇ ਉਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ ਤੇ ਉਹਦੇ ਵਿਰੁੱਧ ਅਸੀਂ ਕੇਸ ਕਰ ਸਕੀਏ। ਔਰ ਇਹ ਸੱਤਾਂ ਮੰਗਾਂ ਦਾ ਅਸੀਂ ਉਹ ਤੋਂ ਐਫੀਡੇਵਿਟ ਲੈ ਕੇ ਫਿਰ ਉਹਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਸਮਰਥਨ ਦੇਵਾਂਗੇ ਔਰ ਵੱਡੀ ਲੀਡ ਦੇ ਨਾਲ ਉਸ ਪਾਰਟੀ ਨੂੰ ਅਸੀਂ ਜਿਤਾਵਾਂਗੇ।
ਵਾਲਮੀਕ ਭਗਵਾਨ ਦੇ ਨਾਂ ਤੇ ਮੇਰਾ ਖਿਆਲ ਵੀ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਸਥਾਵਾਂ ਬਣੀਆਂ ਹੋਈਆਂ ਨੇ। ਕੀ ਤੁਸੀਂ ਆਪਸ ਵਿੱਚ ਇੱਕ ਪਾਰਟੀ, ਇੱਕ ਗਰੁੱਪ ਖੜਾ ਨਹੀਂ ਕਰ ਸਕਦੇ? ਕਿਉਂਕਿ ਹਰ ਬੰਦਾ ਜਿਹੜਾ ਉਹ ਆਪਣੀ ਅ, ਡਬਲੀ ਅੱਡ ਅੱਡ ਵਜਾ ਰਿਹਾ, ਤੁਹਾਡਾ ਆਪਣਾ ਇਕੱਠ ਨਹੀਂ ਹੈਗਾ। ਤੁਹਾਨੂੰ ਲੱਗਦਾ ਨਹੀਂ ਵੀ ਜੇ ਇਕੱਠ ਨਹੀਂ ਹੋਊਗਾ ਤੇ ਅਸੀਂ ਆਪਣੀਆਂ ਮੰਗਾਂ ਨਹੀਂ ਮੰਗਵਾ ਸਕਦੇ?
ਅਗਰ ਜੇ ਸਰਕਾਰ ਸਾਨੂੰ ਇਸ ਇੱਕ ਟੇਬਲ ਮੀਟਿੰਗ ਸਾਡੇ ਨਾਲ ਨਹੀਂ ਕਰਦੀ, ਬੈਠਦੀ ਨਹੀਂ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਣ ਵਾਸਤੇ ਰਾਜੀ ਹਾਂ ਜਾਂ ਅਸੀਂ ਨਹੀਂ ਮੰਨ ਸਕਦੇ ਜਾਂ ਅਸੀਂ ਐਫੀਡੇਵਿਟ ਨਹੀਂ ਦੇ ਸਕਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਸਾਰੀਆਂ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਵਾ, ਸਾਰਿਆਂ ਨਾਲ ਗੱਲਬਾਤ ਚੱਲ ਰਹੀ ਆ। ਫਿਰ ਅਸੀਂ ਆਪਣੇ ਆਜ਼ਾਦ ਉਮੀਦਵਾਰ ਜਿਹੜੇ ਆ ਵਾਲਮੀਕ ਭਾਈਚਾਰੇ ਵੱਲੋਂ, ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ, ਜਿਹੜੀ ਜਥੇਬੰਦੀਆਂ ਵੱਲੋਂ ਅਸੀਂ ਆਪਣੇ ਉਮੀਦਵਾਰ ਜਿਹੜੇ ਉਹ ਖਿਲਾਰਾਂਗੇ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਲੱਗਦਾ ਕਿ ਦੂਜੀਆਂ ਪਾਰਟੀਆਂ ਤੁਹਾਡੇ ਨਾਲ ਸਮਰਥਨ ਕਰਨਗੀਆਂ ਜਿਹੜੀਆਂ ਵਾਲਮੀਕ ਭਗਵਾਨ ਦੇ ਨਾਂ ਤੇ ਬਣੀਆਂ ਹੋਈਆਂ? ਬਹੁਤੇ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਇਹ- ਇਹਨਾਂ ਨੇ ਬੰਦਾ ਜਿਹੜਾ ਖੜਾ ਕਰਨਾ, ਪੈਸੇ ਲੈ ਕੇ ਮੁੜ ਕੇ ਬਹਿ ਜਾਂਦੇ।
ਜੇ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਤੇ ਸਾਡਾ ਜ਼ਮੀਰ ਕਾਇਮ ਹੈ।
ਹੂੰ
ਸਾਡੇ ਕਿੱਲੇ ਤੇ ਹੈ ਨਹੀਂ, ਅਸੀਂ ਧੌਣ ਚੋਂ ਕਿੱਲਾ ਕੱਢਣਾ ਜਾਣਦੇ ਆ। ਪ੍ਰਮਾਤਮਾ, ਅਸੀਂ ਸੂਰਬੀਰਾਂ ਦੀ ਕੌਮ ਹੈ ਔਰ ਸਾਡੇ ਮਹਾਨ ਸ਼ਖਸੀਅਤਾਂ ਬਾਬਾ ਜੀਵਨ ਸਿੰਘ, ਬਾਬਾ ਦੀਪ ਸਿੰਘ ਵਰਗੇ, ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਆ ਵਰਗੇ, ਉਹਨਾਂ ਦਾ ਜਿਹੜਾ ਖੂਨ ਸਾਡੇ ਅੰਦਰ ਦੌੜ ਰਿਹਾ ਵਾ ਔਰ ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ।
ਹੂੰ
ਇਹ ਬੰਦੇ ਇਹੋ ਜਿਹੇ ਆ ਸਾਡੇ ਕਿ ਜੇ ਜੇਬ ਦੇ ਵਿੱਚ ਇਹਨਾਂ ਕੋਲ ਦਸ ਰੁਪਈਏ ਵੀ ਨਾ ਹੋਣ ਨਾ, ਤੇ ਤਾਂ ਵੀ ਇਹਨਾਂ ਦੀ ਜਿਹੜੇ ਹੌਸਲੇ ਇਹਨਾਂ ਦੇ ਬੁਲੰਦ ਰਹਿੰਦੇ ਆ, ਆਵਾਜ਼ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਐਦਾਂ ਦੀ ਕੋਈ ਨੌਬਤ ਨਹੀਂ ਆਊਗੀ ਜੇ ਸਾਡੇ ਬੰਦੇ ਖਲੋਣਗੇ। ਤੇ ਮੈਨੂੰ ਪਤਾ ਹੈ ਕਿ ਇੱਕ ਅਸੀਂ ਗਲੀ ਵਿੱਚ ਜਾ ਕੇ, ਮਹੱਲੇ ਵਿੱਚ ਜਾ ਕੇ, ਹਰ ਕਸਬੇ ਵਿੱਚ ਜਾ ਕੇ ਆਪਣੇ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਹਰ ਹੀਲਾ ਜਿਹੜਾ ਕਰਾਂਗੇ। ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੁੰਦੇ, ਉਹ ਚਾਹੇ ਇੱਕ ਕਿਸਾਨ ਹੈਗਾ ਛੋਟਾ ਜਾਂ ਕੋਈ ਮਤਲਬ ਕਿਸੇ ਵੀ ਬਰਾਦਰੀ ਦਾ, ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਆਪਣੇ ਹੱਕਾਂ ਵਾਸਤੇ ਆਵਾਜ਼ ਨੂੰ ਬੁਲੰਦ ਕਰਾਂਗੇ।
Surkhab Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅਕਸਰ ਅਸੀਂ ਬਹੁਤ ਸਾਰੀਆਂ ਇੰਟਰਵਿਊਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਕੋਈ ਸਮਾਜ ਸੇਵਾ ਦੀਆਂ ਜਾਂ ਜਿਨ੍ਹਾਂ ਨੇ ਕੁਝ ਜ਼ਿੰਦਗੀ ਦੇ ਵਿੱਚ ਕਰਕੇ ਵਿਖਾਇਆ, ਬਹੁਤ ਸਪੈਸ਼ਲ ਲੋਕਾਂ ਨੂੰ ਅਸੀਂ ਤੁਹਾਨੂੰ ਮਿਲਾਉਂਦੇ ਹਾਂ। ਤੇ ਅੱਜ ਮੈਂ ਪਹੁੰਚਿਆ ਜੀ, ਪਿੰਡ ਹੈਗਾ ਜੀ ਸਰਹਾਲੀ ਮੰਡ, ਤੇ ਇੱਥੇ ਇੱਕ ਮੈਂ ਸੰਸਥਾ ਦੇ ਕੋਲ ਪਹੁੰਚਿਆ। ਇਹ ਸੰਸਥਾ ਬਣੀ ਹੈ ਲੋਕ ਭਲਾਈ ਸੰਗਠਨ ਭਾਰਤ ਦੇ ਨਾਂ ਤੇ, ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਨਾਂ ਤੇ ਇਹ ਅ, ਸੰਗਠਨ ਜਿਹੜਾ ਵਾ ਉਹ ਬਣਿਆ ਹੈ ਤੇ ਬਹੁਤ ਸਾਰੇ ਸਮਾਜ ਸੇਵਾ ਦੇ ਕੰਮਕਾਰ ਕਰਦੇ ਨੇ। ਹੁਣ ਚੋਣਾਂ ਦਾ ਸਮਾਂ ਆਇਆ ਤੇ ਹਰ ਵਰਗ ਜਿਹੜਾ ਵਾ ਉਹ ਇਕਜੁੱਟ ਹੁੰਦਾ ਹੈ ਚੋਣਾਂ ਦੇ ਵਿੱਚ ਹਿੱਸਾ ਲੈਣ ਵਾਸਤੇ। ਤੇ ਅੱਜ ਇਸ ਟੀਮ ਨੇ ਸਾਨੂੰ ਬੁਲਾਇਆ, ਸਾਡੇ ਨਾਲ ਅ, ਪਹੁੰਚ ਕੀਤੀ ਸਾਡੇ ਤੱਕ, ਕਿ ਅਸੀਂ ਵੀ ਆਪਣੀ ਗੱਲ ਜਿਹੜੀ ਆ ਰਾਜਨੀਤਿਕ ਪਾਰਟੀਆਂ ਤੱਕ ਜਾਂ ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਆ। ਆਓ ਕਰਦੇ ਹਾਂ ਗੱਲਾਂ ਬਾਤਾਂ ਕਰਦੇ ਹਾਂ, ਸਵਾਗਤ ਹੈ, ਜਾਣਦੇ ਹਾਂ ਪੂਰੀ ਕਹਾਣੀ ਇਹਨਾਂ ਕੋਲੋਂ ਕਿ ਹੁਣ ਤੱਕ ਕਿਹੜੇ-ਕਿਹੜੇ ਸਮਾਜ ਦੇ ਕੰਮ ਕਰ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਕੋਲੋਂ ਕੀ ਆਸ ਲਾਈ ਬੈਠੇ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਆਪਾਂ ਜੇ ਸ਼ੁਰੂਆਤ ਕਰੀਏ ਤੇ ਹੁਣ ਤੱਕ ਜੇ ਤੁਹਾਡੀ ਸਮਾਜ ਸੇਵਾ ਦੀ ਗੱਲ ਕਰੀਏ, ਕਦੋਂ ਸ਼ੁਰੂ ਹੁੰਦੀ ਹੈ ਤੇ ਸੰਸਥਾ ਜਿਹੜੀ ਕਦੋਂ ਹੋਂਦ ਚ ਆਉਂਦੀ ਹੈ?
ਸਭ ਤੋਂ ਪਹਿਲਾਂ ਜੀ ਤੁਹਾਡਾ ਇੱਥੇ ਪਹੁੰਚਣ ਤੇ ਸੁਰਖਾਬ ਚੈਨਲ ਦਾ ਅਸੀਂ ਸਾਰੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ।
ਜੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਸਵਾਮੀ ਸ਼ੈਨੀਮੰਡ, ਰਾਸ਼ਟਰੀ ਪ੍ਰਧਾਨ ਲੋਕ ਭਲਾਈ ਵਾਲਮੀਕ ਟਾਈਗਰ ਫੋਰਸ ਤੋਂ। ਉਹ ਜਿਹੜੀ ਸੰਸਥਾ ਸਾਡੀ ਦੋ ਹਜ਼ਾਰ ਚੌਦਾਂ ਤੋਂ ਅਸੀਂ ਸਮਾਜ ਦੀ ਸੇਵਾ ਕਰਦੇ ਆ ਰਹੇ ਹਾਂ ਜੀ।
ਜੀ ਹੂੰ
ਹੁਣ ਤੱਕ ਤਕਰੀਬਨ ਢਾਈ ਸੌ ਤੋਂ ਵੱਧ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਕਰ ਚੁੱਕੇ ਆ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਦੇਣੀਆਂ ਵਾ, ਬੂਟ ਦੇਣੇ ਆ, ਜਾਂ ਕਿਸੇ ਪਰਿਵਾਰ ਤੇ ਕੋਈ ਅਚਾਨਕ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਉੱਥੇ ਸਾਡੀ ਜਿਹੜੀ ਸੰਸਥਾ ਜਿਹੜੀ ਉਹ ਪਹੁੰਚਦੀ ਹੈ।
ਜੀ, ਇਹਦੇ ਵਾਸਤੇ ਨਾ ਬਹੁਤ ਸਾਰੇ ਪ- ਪੈਸੇ ਦੀ ਬੜੀ ਜ਼ਰੂਰਤ ਹੁੰਦੀ, ਫਿਰ ਇਹਦੇ ਵਾਸਤੇ ਕੋਈ ਐਨ ਆਰ ਆਈ ਵੀਰ ਸਮਰਥਨ ਕਰਦੇ ਆ ਜਾਂ ਕੋਈ ਫੰਡਿੰਗ ਇਕੱਠਾ ਕਰਦੇ ਹੋ, ਉਹ ਤੁਹਾਡਾ ਤਰੀਕਾ ਕੀ ਹੈ? ਸਾਰੇ ਫੰਡ ਦਾ ਇਕੱਠਾ ਤਾਂ ਇਕੱਠਾ ਕਰਨ ਦਾ ਤਰੀਕਾ ਕੀ ਹੈ ਤੁਹਾਡਾ?
ਵੈਸੇ ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਕਿ ਜਿੰਨੇ ਵੀ ਸਾਡੇ ਸੰਸਥਾ ਦੇ ਨਾਲ ਮੈਂਬਰਸ਼ਿਪ ਆਈ ਆ, ਤਕਰੀਬਨ ਅਸੀਂ ਆਪਣੇ ਕੋਲੋਂ ਹੀ ਸਾਰਾ ਫੰਡ ਵਗੈਰਾ ਇਕੱਠਾ ਕਰਦੇ ਆ। ਜਦੋਂ ਵੀ ਕਿਤੇ ਮੰਨ ਲਓ ਕਿਸੇ ਕਿਤੇ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਕਿਸੇ ਅਸੀਂ ਲੜਕੀ ਦੀ ਸ਼ਾਦੀ ਕਰਨੀ ਆ, ਤੇ ਜਿੰਨੇ ਸਾਡੀ ਮੈਂਬਰਸ਼ਿਪ ਹੈ, ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰ ਦਿੰਦੇ ਆ, ਉਹ ਸਾਰੇ ਕੋਈ ਸੌ, ਦੋ ਸੌ, ਚਾਰ ਸੌ, ਪੰਜ ਸੌ ਜਿੰਨੇ ਵੀ ਆਪਣੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਜਿਹੜਾ ਉਹ ਉੱਥੇ ਭੁਗਤਾਨ ਕਰ ਦਿੰਦੇ ਆ।
ਹੁਣ ਤੱਕ ਕਿੰਨੇ ਕੁ ਲੜਕੀਆਂ ਦੇ ਵਿਆਹ ਕਰ ਚੁੱਕੇ?
ਹੁਣ ਤੱਕ ਤਕਰੀਬਨ ਅਸੀਂ ਢਾਈ ਸੌ ਤੋਂ ਵੱਧ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰ ਚੁੱਕੇ ਹਾਂ ਆਪਣੇ ਕੋਲੋਂ ਹੀ।
ਹੂੰ
ਨਾ ਕੋਈ ਸਰਕਾਰ ਵੱਲੋਂ, ਨਾ ਕੋਈ ਐਨ ਆਰ ਆਈ ਵੀਰਾਂ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਆਈ।
ਹੂੰ ਬਹੁਤ ਸਾਰੀਆਂ ਮੰਗਾਂ ਤੁਸੀਂ ਇਸ ਅਹ, ਲੋਕਾਂ ਦੇ ਧਿਆਨ ਵਿੱਚ ਜਾਂ ਨੇਤਾਵਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹੋ, ਉਹ ਮੰਗਾਂ ਕਿਹੜੀਆਂ-ਕਿਹੜੀਆਂ ਨੇ ਹੁਣ ਤੁਹਾਡੀ?
ਬੜੀ ਜ਼ਰੂਰੀ ਜਿਹੜੀਆਂ ਸਾਡੀਆਂ ਮੰਗਾਂ ਵਾ ਜੀ, ਦੇਖੋ ਵਿਧਾਨ ਸਭਾ ਵੋਟਾਂ ਆ ਜਾਂਦੀਆਂ ਵਾ, ਲੋਕ ਸਭਾ ਵੋਟਾਂ ਵੇਲੇ ਹੀ ਜਿਹੜਾ ਗਰੀਬ ਪਰਿਵਾਰਾਂ ਨੂੰ ਵਰਤਿਆ ਜਾਂਦਾ ਵਾ, ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਬੜੇ ਬੜੇ ਸਬਜ਼ ਬਾਗ ਵਿਖਾਏ ਜਾਂਦੇ ਆ। ਔਰ ਮੈਂ ਹੁਣ ਫਿਰ ਲੋਕ ਸਭਾ ਵੋਟਾਂ ਜਿਹੜੀਆਂ ਆ ਚੁੱਕੀਆਂ ਵਾ, ਇਹਦੇ ਬਾਰੇ ਅਸੀਂ ਜਿਹੜੀਆਂ ਕੋਈ ਸੱਤ ਮੰਗਾਂ ਪਿੱਛੇ ਡੀਸੀ ਸਾਹਿਬ ਨੂੰ ਪੰਜ ਮਾਰਚ ਨੂੰ ਅਸੀਂ ਮੰਗ ਪੱਤਰ ਵੀ ਦੇ ਕੇ ਆਏ ਆ।
ਹੂੰ।
ਉਹ ਪਹਿਲੀ ਮੰਗ ਹੈਗੀ ਆ ਸਾਡੀ ਨਰੇਗਾ ਦੀ।
ਹੂੰ।
ਜਿਹੜੀ ਨਰੇਗਾ ਦੀ ਦਿਹਾੜੀ ਉਹ ਬਹੁਤ ਜ਼ਿਆਦਾ ਘੱਟ ਹੈ।
ਜੀ।
ਦਿਹਾੜੀ ਘੱਟ ਤੋਂ ਘੱਟ ਸੱਤ ਸੌ ਰੁਪਇਆ ਹੋਣੀ ਚਾਹੀਦੀ ਆ ਔਰ ਸਾਨੂੰ ਜਿਹੜਾ ਸਾਲ ਦੇ ਵਿੱਚ ਸਿਰਫ ਸੌ ਦਿਨ ਦਾ ਰੁਜ਼ਗਾਰ ਸਰਕਾਰ ਦਿੰਦੀ ਹੈ, ਤਿੰਨ ਸੌ ਪੈਂਹਠ ਦਿਨ ਦਾ ਸਾਨੂੰ ਜਿਹੜਾ ਰੁਜ਼ਗਾਰ ਚਾਹੀਦਾ ਵਾ। ਅਗਰ ਤਿੰਨ ਸੌ ਪੈਂਹਠ ਦਿਨ ਦਾ ਸਾਨੂੰ ਸਰਕਾਰ ਰੁਜ਼ਗਾਰ ਨਹੀਂ ਦਿੰਦੀ ਤੇ ਤਿੰਨ ਸੌ ਪੈਂਹਠ ਦਾ ਦਿਨ ਦਾ ਸਾਨੂੰ ਰੁਜ਼ਗਾਰ ਭੱਤਾ ਦੇਵੇ, ਜਿਹੜਾ ਸੱਤ ਸੌ ਰੁਪਇਆ ਦਿਹਾੜੀ ਦੇ ਹਿਸਾਬ ਦੇ ਨਾਲ ਦੋ ਲੱਖ ਪਚਵੰਜਾ ਹਜ਼ਾਰ ਪੰਜ ਸੌ ਰੁਪਇਆ ਬਣਦਾ ਵਾ।
ਹੂੰ।
ਦੂਸਰੀ ਸਾਡੀ ਮੰਗ ਹੈਗੀ ਸਗਨ ਸਕੀਮ ਦੀ। ਸਗਨ ਸਕੀਮ ਜਿਹੜੀ ਉਹ ਬਹੁਤ ਜ਼ਿਆਦਾ ਥੋੜੀ ਹੈ ਔਰ ਜੇ ਕਿਸੇ ਮੇਰੇ ਵੀਰ ਨੂੰ ਮਿਲਦੀ ਵੀ ਹੈ ਤਾਂ ਕਈਆਂ ਨੂੰ ਡੇਢ ਸਾਲ ਉਹਨੇ ਲੜਕੀ ਦਾ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਮਿਲਦੀ ਹੈ, ਕਿਸੇ ਨੂੰ ਦੋ ਸਾਲ ਬਾਅਦ ਮਿਲਦੀ ਹੈ। ਜੇ ਕਿਸੇ ਨੇ ਗਰੀਬ ਨੇ ਕੋਈ ਵਿਆਜੀ ਪੰਜ ਹਜ਼ਾਰ ਜਾਂ ਦਸ ਹਜ਼ਾਰ ਰੁਪਇਆ ਫੜਿਆ ਹੁੰਦਾ ਤੇ ਉਹ ਵਿਚਾਰੇ ਤੇ ਉਹਨੂੰ ਵਿਆਜ ਹੀ ਉਹਨਾਂ ਡਬਲ ਪੈਸੇ ਜਿਹੜੇ ਵਾਪਸ ਕਰਨੇ ਪੈਂਦੇ ਆ।
ਜੀ।
ਜਿਹੜੀ ਸਗਨ ਸਕੀਮ ਆ ਉਹ ਬਰਾਤ ਵਾਲੇ ਦਿਨ ਹੀ ਲੜਕੀ ਨੂੰ ਦਿੱਤੀ ਜਾਵੇ ਔਰ ਘੱਟ ਤੋਂ ਘੱਟ ਜਿਹੜੀ ਸਗਨ ਸਕੀਮ ਆ ਸਵਾ ਲੱਖ ਰੁਪਇਆ ਜਿਹੜਾ ਉਹ ਹੋਣਾ ਚਾਹੀਦਾ।
ਹੂੰ।
ਔਰ ਤੀਸਰੀ ਸਾਡੀ ਮੰਗ ਹੈਗੀ ਆ ਕਿ ਜਿਸ ਤਰ੍ਹਾਂ ਕੰਮ ਦੇ ਦੌਰਾਨ ਕਿਸੇ ਵੀ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਨੂੰ ਘੱਟ ਤੋਂ ਘੱਟ ਤੀਹ ਲੱਖ ਰੁਪਇਆ ਜਿਹੜਾ ਉਹ ਸਹਾਇਤਾ ਰਾਸ਼ੀ ਦਿੱਤੀ ਜਾਵੇ, ਕਿਉਂਕਿ ਪਰਿਵਾਰ ਬੁਰੀ ਤਰ੍ਹਾਂ ਜਿਹੜਾ ਅੱਗੇ ਵੀ ਤਿੰਨ ਚਾਰ ਸੌ ਰੁਪਇਆ ਦਿਹਾੜੀ ਨਾਲ ਕੁਝ ਨਹੀਂ ਬਣਦਾ, ਔਰ ਕਿਤੇ ਕੋਈ ਕਿਸੇ ਨੂੰ ਖੇਤਾਂ ਦੇ ਵਿੱਚ ਕਿਸੇ ਨੂੰ ਸੱਪ ਲੜ ਜਾਂਦਾ, ਬਿਜਲੀ ਦਾ ਕਰੰਟ ਲੱਗ ਜਾਂਦਾ ਵਾ, ਜਾਂ ਕਿਤੇ ਭੱਠੇ ਤੇ ਕੰਮ ਕਰਦਾ ਜਾਂ ਫੈਕਟਰੀ ਦੇ ਵਿੱਚ ਕੰਮ ਕਰਦਾ ਕਿਸੇ ਤੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤੇ ਪਰਿਵਾਰ ਨੂੰ ਘੱਟ ਤੋਂ ਘੱਟ ਤੀਹ ਲੱਖ ਰੁਪਇਆ ਜਿਹੜਾ ਸਹਾਇਤਾ ਰਾਸ਼ੀ ਸਰਕਾਰ ਜਿਹੜਾ ਇੱਕ ਰਾਸ਼ੀ ਜਿਹੜੀ ਆ ਉਹ ਸੈੱਟ ਕਰੇ ਕਿ ਅਸੀਂ ਉਹਨਾਂ ਪਰਿਵਾਰ ਨੂੰ ਜਿਹੜੀ ਉਹ ਦਵਾਂਗੇ।
ਹੂੰ। ਹੂੰ। ਜੀ।
ਔਰ ਚੌਥੀ ਸਾਡੀ ਮੰਗ ਹੈਗੀ ਜਿਹੜੀ ਲਾਲ ਲਕੀਰ ਦੇ ਵਿੱਚ ਜਿੰਨੇ ਵੀ ਘਰ ਆ ਉਹਨਾਂ ਦੀਆਂ ਪੱਕੀਆਂ ਰਜਿਸਟਰੀਆਂ ਜਿਹੜੀਆਂ ਸਰਕਾਰੀ ਖਰਚੇ ਉੱਪਰ ਹੋਣੀਆਂ ਚਾਹੀਦੀਆਂ ਵਾ। ਕਦੋਂ ਜਦੋਂ ਵੀ ਕਿਸੇ ਸਾਨੂੰ ਲੋੜ ਪੈਂਦੀ ਹੈ ਜਾਂ ਕਿਸੇ ਦੀ ਜ਼ਮਾਨਤ ਕਰਾਉਣੀ ਹੈ ਜਾਂ ਕਿਸੇ ਗਰੀਬ ਪਰਿਵਾਰ ਪਰਿਵਾਰ ਨੇ ਕੋਈ ਆਪਣੀ ਕੋਈ ਜ਼ਰੂਰਤ ਵੇਲੇ ਕਿਤੇ ਆਪਣੀ ਰਜਿਸਟਰੀ ਰੱਖਣੀ ਹੁੰਦੀ ਹੈ ਤੇ ਉਹਦਾ ਘਰ ਹੀ ਆਪਣਾ ਉਹਦੇ ਨਾਂ ਨਹੀਂ ਹੁੰਦਾ।
ਬਿਲਕੁਲ।
ਪੰਜਵੀਂ ਮੰਗ ਸਾਡੀ ਹੈਗੀ ਹੈ ਕਿ ਮਜ਼ਦੂਰਾਂ ਉੱਪਰ ਜਿੰਨਾ ਵੀ ਕਰਜ਼ਾ ਚੜਿਆ ਵਾ, ਚਾਹੇ ਉਹ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਵਾ, ਚਾਹੇ ਉਹ ਬੈਂਕਾਂ ਦਾ ਵਾ, ਉਹ ਤੁਰੰਤ ਜਿਹੜਾ ਉਹ ਮਾਫ ਹੋਣਾ ਚਾਹੀਦਾ ਵਾ। ਇਹ ਕਰਜ਼ੇ ਦੇ ਵਿੱਚ ਇੱਕ ਛੋਟਾ ਸਾਡਾ ਕਿਸਾਨ ਵੀ ਆਉਂਦਾ ਵਾ, ਜਾਂ ਜਿਹਦੇ ਢਾਈ ਕਿੱਲੇ ਹੈਗੇ ਆ ਜਾਂ ਕਿਸੇ ਦੇ ਤਿੰਨ ਕਿੱਲੇ ਆ, ਕਿਸੇ ਦੇ ਚਾਰ ਕਿੱਲੇ ਆ, ਉਹ ਵੀ ਗਰੀਬਾਂ ਦੇ ਵਿੱਚ ਆਉਂਦਾ ਵਾ, ਉਹਨਾਂ ਦੇ ਵੀ ਕਰਜ਼ੇ ਜਿਹੜੇ ਉਹ ਮਾਫ ਹੋਣੇ ਚਾਹੀਦੇ ਆ। ਔਰ ਛੇਵੀਂ ਸਾਡੀ ਮੰਗ ਹੈਗੀ ਹੈ ਕਿ ਜਿਸ ਤਰ੍ਹਾਂ ਸਰਕਾਰ ਗਰੀਬਾਂ ਨੂੰ ਪਲਾਟ ਤੇ ਦੇ ਦਿੰਦੀ ਹੈ, ਪਰ ਉਹਨਾਂ ਦੇ ਵਿੱਚ ਵੇਖੋ ਘਾਹ ਉੱਗ ਜਾਂਦਾ। ਕਿਉਂ ਉੱਗ ਜਾਂਦਾ ਵਾ? ਕਿਉਂਕਿ ਉਹਨਾਂ ਕੋਲ ਵਿਚਾਰੀ ਇਹੋ ਜਿਹੇ ਪਰਿਵਾਰ ਸਾਡੇ ਹੈਗੇ ਆ ਜਿਨ੍ਹਾਂ ਦੇ ਅਜੇ ਤੱਕ ਬਾਥਰੂਮ ਨਹੀਂ ਬਣੇ। ਸਾਡੀਆਂ ਕਈ ਭੈਣਾਂ ਜਿਹੜੀਆਂ ਮੰਜੇ ਖੜੇ ਕਰਕੇ ਇਸ਼ਨਾਨ ਕਰਦੀਆਂ ਵਾ, ਔਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਉਹ ਪੰਜ ਮਰਲਿਆਂ ਦੇ ਪਲਾਟਾਂ ਦੇ ਨਾਲ ਆਪਣੇ ਜਿਹੜੇ ਉਹਨਾਂ ਨੂੰ ਘਰ ਵੀ ਬਣਾ ਕੇ ਦਿੱਤੇ ਜਾਣ।
ਜੀ।
ਔਰ ਸੱਤਵੀਂ ਮੰਗ ਬੜੀ ਅਹਿਮ ਮੰਗ ਹੈ ਕਿ ਇੱਕ ਆਪ ਸਰਕਾਰ ਨੇ ਜਦੋਂ ਇਹ ਸੱਤਾ ਦੇ ਵਿੱਚ ਆਈ ਹੈ ਕਿ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿੰਨੀਆਂ ਵੀ ਅਠਾਰਾਂ ਸਾਲ ਤੋਂ ਵੱਧ ਭੈਣਾਂ ਵਾ ਉਹਨਾਂ ਨੂੰ ਹਰ ਸਾਲ ਹਜ਼ਾਰ ਰੁਪਈਆ ਜਿਹੜਾ ਹਰ ਮਹੀਨੇ ਹਜ਼ਾਰ ਰੁਪਈਆ ਸਨਮਾਨ ਭੱਤਾ ਅਸੀਂ ਦਵਾਂਗੇ, ਉਹ ਅੱਜ ਤੱਕ ਨਹੀਂ ਮਿਲਿਆ।
ਜੀ ਹੂੰ।
ਦੋ ਸਾਲ ਜਿਹੜੇ ਸਰਕਾਰ ਬਣੀ ਨੂੰ ਹੋ ਗਏ ਆ, ਉਹ ਚੌਵੀ ਚੌਵੀ ਹਜ਼ਾਰ ਰੁਪਈਆ ਉਹ ਇਹਨਾਂ ਭੈਣਾਂ ਦੇ ਖਾਤਿਆਂ ਦੇ ਵਿੱਚ ਪਾਵੇ ਤੇ ਫਿਰ ਜਾ ਕੇ ਉਹ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦੀ ਗੱਲ ਕਰੇ। ਇਹ ਬੜੀਆਂ ਅਹਿਮ ਜਿਹੜੀਆਂ ਸਾਡੀਆਂ ਜ਼ਰੂਰੀ ਮੰਗਾਂ, ਉਹ ਅਸੀਂ ਪਹਿਲਾਂ ਵੀ ਡੀਸੀ ਸਾਹਿਬ ਤਰਨਤਾਰਨ ਨੂੰ ਜਿਹੜਾ ਮੰਗ ਪੱਤਰ ਉਹ ਦੇ ਚੁੱਕੇ ਹਾਂ।
ਬਾਈ ਜੀ, ਇਹ ਜਿਹੜੀਆਂ ਮੰਗਾਂ ਤੁਸੀਂ ਅੱਜ ਦੱਸ ਰਹੇ ਹੋ, ਇਹ ਡੀਸੀ ਸਾਹਿਬ ਕੱਲ ਤੱਕ ਤੁਸੀਂ ਪਹੁੰਚਾਇਆ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹ ਵੇਖੋ, ਅਸੀਂ ਪਹਿਲਾਂ ਵੀ ਪ੍ਰਯਾਸ ਕਰਦੇ, ਪਰ ਹੁਣ ਅਸੀਂ ਇਹ ਤਾਜ਼ਾ ਹੀ ਆਪਣੇ ਮਾਰਚ ਦੋ ਹਜ਼ਾਰ ਚੌਵੀ ਪੰਜ ਮਾਰਚ ਨੂੰ ਅਸੀਂ ਇਹ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਵਾ।
ਹੂੰ। ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਤੁਹਾਡੇ ਇੱਥੇ ਹਲਕੇ ਦੇ ਐਮਐਲਏ ਸਾਹਿਬ ਨੇ ਜਾਂ ਤੁਹਾਡੇ ਇੱਥੇ ਹੁਣ ਐਮਪੀ ਸਾਹਿਬ ਵੀ ਆਉਣਗੇ ਵੋਟਾਂ ਮੰਗਣ ਵਾਸਤੇ, ਕਦੀ ਉਹਨਾਂ ਤੱਕ ਤੁਸੀਂ ਪਹੁੰਚ ਕੀਤੀ ਇਹਨਾਂ ਮੰਗਾਂ ਨੂੰ ਲੈ ਕੇ?
ਵੇਖੋ ਜੀ, ਸਾਡੀ ਜਿਹੜੀ ਮੰਗ ਆ, ਅਸੀਂ ਡੀਸੀ ਸਾਹਿਬ ਜਿਹੜੇ ਇੱਕ ਸਰਕਾਰੀ ਅਹੁਦੇ ਤੇ ਬੈਠੇ ਆ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਸਾਡੀ ਜੋ ਵੀ ਹੈਗੇ ਆ ਮੰਤਰੀ ਸਾਹਿਬ ਆ ਜਾਂ ਸੀਐਮ ਸਾਹਿਬ ਆ, ਉਹਨਾਂ ਦੇ ਨਾਲ ਸਾਡੀ ਜਿਹੜੀ ਮੀਟਿੰਗ ਫਿਕਸ ਕਰਾਈ ਜਾਵੇ।
ਹੂੰ।
ਭਲਾ ਅਜੇ ਤੱਕ ਸਾਡੀ ਕੋਈ ਜਿਹੜੀ ਇਹ ਇਸ ਬਾਰੇ ਕੋਈ ਸਾਨੂੰ ਨਾ ਕਾਲ ਆਈ ਆ ਤੇ ਨਾ ਸਾਡੀ ਕੋਈ ਮੀਟਿੰਗ ਜਿਹੜੀ ਉਹ ਫਿਕਸ ਕਰਾਈ ਗਈ ਆ।
ਹੁਣ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਕਿਸ ਪਾਰਟੀ ਦੇ ਨਾਲ ਸਮਰਥਨ ਕਰੋਗੇ? ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਫਿਰ ਆਉਣ ਵਾਲੇ ਸਮੇਂ ਵਿੱਚ ਕਿਸ ਨੂੰ ਸਮਰਥਨ ਕਰੋਗੇ?
ਦੇਖੋ ਜੀ, ਤਕਰੀਬਨ ਜੇ ਮੈਂ ਆਪਣੀ ਮੈਂਬਰਸ਼ਿਪ ਦੀ ਗੱਲ ਕਰਾਂ ਤੇ ਆਲ ਪੰਜਾਬ ਦੇ ਵਿੱਚ ਹੀ ਸਾਡੀ ਸੰਸਥਾ ਦੀ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਮੈਂਬਰਸ਼ਿਪ ਬਹੁਤ ਜ਼ਿਆਦੀ ਹੈ ਔਰ ਵਾਲਮੀਕ ਭਾਈਚਾਰਾ ਸਾਡਾ ਗਰੀਬ ਜਨਤਾ ਜਿਹੜੀ ਬਹੁਤ ਜ਼ਿਆਦੀ ਗਿਣਤੀ ਦੇ ਨਾਲ ਸਾਡੇ ਸੰਗਠਨ ਦੇ ਨਾਲ ਜੁੜੀ ਹੋਈ ਹੈ। ਪਰ ਜਿਹੜਾ ਪਾਰਟੀ ਸਾਡੇ ਨਾਲ ਇੱਕ ਹਲਫੀਆ ਬਿਆਨ ਜਿਹੜਾ ਉਮੀਦਵਾਰ ਉਹ ਕਰੇਗਾ ਕਿ ਮੈਂ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਵਾ ਸਦਨ ਦੇ ਵਿੱਚ ਉਠਾਊਂਗਾ ਔਰ ਤੁਹਾਡੇ ਮਸਲੇ ਹੱਲ ਕਰੂੰਗਾ, ਅਸੀਂ ਉਸ ਨੂੰ ਸਮਰਥਨ ਜਿਹੜਾ ਉਹ ਦਵਾਂਗੇ। ਇੱਕ ਅਸੀਂ ਉੱਥੋਂ ਐਫੀਡੇਵਿਟ ਲਵਾਂਗੇ, ਫਿਰ ਉਸ ਦੇ ਨਾਲ ਉਸ ਨੂੰ ਸਮਰਥਨ ਦਵਾਂਗੇ।
ਕਿਸੇ ਵੀ ਪਾਰਟੀ ਦਾ ਹੋ ਸਕਦਾ ਉਹ।
ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ। ਸਾਡਾ ਕਿਸੇ ਪਾਰਟੀ ਜਿੰਨੀ ਵੀ ਸਾਰੀ ਸੰਗਤ ਹੈਗੀ ਆ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਅਕਾਲੀਆਂ ਨੂੰ ਵੋਟਾਂ ਪਾਉਣੀਆਂ, ਬੀਜੇਪੀ ਨੂੰ ਪਾਉਣੀਆਂ, ਝਾੜੂ ਨੂੰ ਪਾਉਣੀਆਂ ਵਾ ਜਾਂ ਕਾਂਗਰਸ ਨੂੰ ਪਾਉਣੀਆਂ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਇੱਥੇ ਕੀ ਮੁੱਦਾ ਬਣਦਾ ਵਾ ਕਿ ਸਾਡੇ ਸਮਾਜ ਨੂੰ ਹਰ ਵਾਰੀ ਵਿਧਾਨ ਸਭਾ ਵੋਟਾਂ ਵੇਲੇ ਔਰ ਲੋਕ ਸਭਾ ਵੋਟਾਂ ਵੇਲੇ ਵਰਤਿਆ ਜਾਂਦਾ ਵਾ। ਪਰ ਐਤਕੀ ਅਸੀਂ ਇਹ ਮੁੱਦਾ ਉਠਾਇਆ ਵਾ ਕਿ ਜਿਹੜਾ ਵੀ ਉਮੀਦਵਾਰ ਖੜਦਾ ਵਾ ਵੋਟਾਂ ਦੇ ਵਿੱਚ, ਉਸ ਤੋਂ ਅਸੀਂ ਐਫੀਡੇਵਿਟ ਲੈਣਾ ਵਾ, ਕਿਉਂਕਿ ਕੱਲ ਨੂੰ ਜੇ ਉਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ ਤੇ ਉਹਦੇ ਵਿਰੁੱਧ ਅਸੀਂ ਕੇਸ ਕਰ ਸਕੀਏ। ਔਰ ਇਹ ਸੱਤਾਂ ਮੰਗਾਂ ਦਾ ਅਸੀਂ ਉਹ ਤੋਂ ਐਫੀਡੇਵਿਟ ਲੈ ਕੇ ਫਿਰ ਉਹਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਸਮਰਥਨ ਦੇਵਾਂਗੇ ਔਰ ਵੱਡੀ ਲੀਡ ਦੇ ਨਾਲ ਉਸ ਪਾਰਟੀ ਨੂੰ ਅਸੀਂ ਜਿਤਾਵਾਂਗੇ।
ਇਹ ਜਿਹੜੀਆਂ ਮੰਗਾਂ ਤੁਸੀਂ ਗੱਲ ਕਰ ਰਹੇ ਹੋ, ਜ਼ਿਆਦਾਤਰ ਇਹ ਮੰਗਾਂ ਜਿਹੜੀਆਂ ਉਦੋਂ ਪੂਰੀਆਂ ਹੋਣੀਆਂ ਜਦੋਂ ਅਸੀਂ ਵੱਡੇ ਇਕੱਠ ਦਿਖਾਵਾਂਗੇ। ਵਾਲਮੀਕ ਭਗਵਾਨ ਦੇ ਨਾਂ ਤੇ ਮੇਰਾ ਖਿਆਲ ਵੀ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਸਥਾਵਾਂ ਬਣੀਆਂ ਹੋਈਆਂ ਨੇ। ਕੀ ਤੁਸੀਂ ਆਪਸ ਵਿੱਚ ਇੱਕ ਪਾਰਟੀ, ਇੱਕ ਗਰੁੱਪ ਖੜਾ ਨਹੀਂ ਕਰ ਸਕਦੇ? ਕਿਉਂਕਿ ਹਰ ਬੰਦਾ ਜਿਹੜਾ ਉਹ ਆਪਣੀ ਡਬਲੀ ਅੱਡ ਅੱਡ ਵਜਾ ਰਿਹਾ, ਤੁਹਾਡਾ ਆਪਣਾ ਇਕੱਠ ਨਹੀਂ ਹੈਗਾ। ਤੁਹਾਨੂੰ ਲੱਗਦਾ ਨਹੀਂ ਵੀ ਜੇ ਇਕੱਠ ਨਹੀਂ ਹੋਊਗਾ ਤੇ ਅਸੀਂ ਆਪਣੀਆਂ ਮੰਗਾਂ ਨਹੀਂ ਮੰਗਵਾ ਸਕਦੇ?
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਜੇ ਅਸੀਂ ਆ ਅੱਜ ਮੇਰੀ ਆਵਾਜ਼ ਜਿਹੜੀ ਮੀਡੀਆ ਦੇ ਰਾਹੀਂ ਸਾਰੀਆਂ ਸਰਕਾਰ ਸਰਕਾਰਾਂ ਤੱਕ ਪਹੁੰਚ ਜਾਣੀ ਹੈ, ਹਰੇਕ ਪਾਰਟੀ ਤੱਕ ਪਹੁੰਚ ਜਾਣੀ ਹੈ। ਅਗਰ ਜੇ ਸਰਕਾਰ ਸਾਨੂੰ ਇਸ ਇੱਕ ਟੇਬਲ ਮੀਟਿੰਗ ਸਾਡੇ ਨਾਲ ਨਹੀਂ ਕਰਦੀ, ਬੈਠਦੀ ਨਹੀਂ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਣ ਵਾਸਤੇ ਰਾਜੀ ਹਾਂ ਜਾਂ ਅਸੀਂ ਨਹੀਂ ਮੰਨ ਸਕਦੇ ਜਾਂ ਅਸੀਂ ਐਫੀਡੇਵਿਟ ਨਹੀਂ ਦੇ ਸਕਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਸਾਰੀਆਂ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਵਾ, ਸਾਰਿਆਂ ਨਾਲ ਗੱਲਬਾਤ ਚੱਲ ਰਹੀ ਆ। ਫਿਰ ਅਸੀਂ ਆਪਣੇ ਆਜ਼ਾਦ ਉਮੀਦਵਾਰ ਜਿਹੜੇ ਆ ਵਾਲਮੀਕ ਭਾਈਚਾਰੇ ਵੱਲੋਂ, ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ, ਜਿਹੜੀ ਜਥੇਬੰਦੀਆਂ ਵੱਲੋਂ ਅਸੀਂ ਆਪਣੇ ਉਮੀਦਵਾਰ ਜਿਹੜੇ ਉਹ ਖਿਲਾਰਾਂਗੇ।
ਬਹੁਤੇ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਇਹਨਾਂ ਨੇ ਬੰਦਾ ਜਿਹੜਾ ਖੜਾ ਕਰਨਾ, ਪੈਸੇ ਲੈ ਕੇ ਮੁੜ ਕੇ ਬਹਿ ਜਾਂਦੇ।
ਵੇਖੋ ਜੀ, ਜੇ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਤੇ ਸਾਡਾ ਜ਼ਮੀਰ ਕਾਇਮ ਹੈ।
ਹੂੰ
ਸਾਡੇ ਕਿੱਲੇ ਤੇ ਹੈ ਨਹੀਂ, ਅਸੀਂ ਧੌਣ ਚੋਂ ਕਿੱਲਾ ਕੱਢਣਾ ਜਾਣਦੇ ਆ। ਪ੍ਰਮਾਤਮਾ, ਅਸੀਂ ਸੂਰਬੀਰਾਂ ਦੀ ਕੌਮ ਹੈ ਔਰ ਸਾਡੇ ਮਹਾਨ ਸ਼ਖਸੀਅਤਾਂ ਬਾਬਾ ਜੀਵਨ ਸਿੰਘ, ਬਾਬਾ ਦੀਪ ਸਿੰਘ ਵਰਗੇ, ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਆ ਵਰਗੇ, ਉਹਨਾਂ ਦਾ ਜਿਹੜਾ ਖੂਨ ਸਾਡੇ ਅੰਦਰ ਦੌੜ ਰਿਹਾ ਵਾ ਔਰ ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ।
ਹੂੰ
ਇਹ ਬੰਦੇ ਇਹੋ ਜਿਹੇ ਆ ਸਾਡੇ ਕਿ ਜੇ ਜੇਬ ਦੇ ਵਿੱਚ ਇਹਨਾਂ ਕੋਲ ਦਸ ਰੁਪਈਏ ਵੀ ਨਾ ਹੋਣ ਨਾ ਤੇ ਤਾਂ ਵੀ ਇਹਨਾਂ ਦੀ ਜਿਹੜੇ ਹੌਸਲੇ ਇਹਨਾਂ ਦੇ ਬੁਲੰਦ ਰਹਿੰਦੇ ਆ, ਉਹ ਆਵਾਜ਼ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ।
ਹੂੰ
ਐਦਾਂ ਦੀ ਕੋਈ ਨੌਬਤ ਨਹੀਂ ਆਊਗੀ ਜੇ ਸਾਡੇ ਬੰਦੇ ਖਲੋਣਗੇ। ਤੇ ਮੈਨੂੰ ਪਤਾ ਹੈ ਕਿ ਇੱਕ ਅਸੀਂ ਗਲੀ ਵਿੱਚ ਜਾ ਕੇ, ਮਹੱਲੇ ਵਿੱਚ ਜਾ ਕੇ, ਹਰ ਕਸਬੇ ਵਿੱਚ ਜਾ ਕੇ ਆਪਣੇ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਹਰ ਹੀਲਾ ਜਿਹੜਾ ਉਹ ਕਰਾਂਗੇ ਔਰ ਇੱਕ ਵੱਡੀ ਲੀਡ ਦੇ ਨਾਲ ਆਪਣੇ ਸਮਾਜ ਨੂੰ ਜਿਹੜੀ ਹੈ ਉਹ ਜਿੱਤ ਪ੍ਰਾਪਤ ਹੋਊਗੀ।
ਆਉਣ ਵਾਲੇ ਸਮੇਂ ਤੁਹਾਨੂੰ ਲੱਗਦਾ ਕਿ ਦੂਜੀਆਂ ਪਾਰਟੀਆਂ ਤੁਹਾਡੇ ਨਾਲ ਸਮਰਥਨ ਕਰਨਗੀਆਂ ਜਿਹੜੀਆਂ ਵਾਲਮੀਕ ਭਗਵਾਨ ਦੇ ਨਾਂ ਤੇ ਬਣੀਆਂ ਹੋਈਆਂ?
ਬਿਲਕੁਲ ਜੀ, ਬਿਲਕੁਲ। ਸਾਡੀ ਸਾਰਿਆਂ ਦੇ ਨਾਲ ਹੀ ਤਕਰੀਬਨ ਗੱਲਬਾਤ ਚੱਲਦੀ ਪਈ ਆ, ਕਿਉਂਕਿ ਵੇਖੋ ਮੇਰੀ ਜੇ ਮੈਂ ਮੁੱਦੇ ਰੱਖੇ ਆ ਤੇ ਮੇਰੇ ਇਕੱਲੇ ਦੇ ਮੁੱਦੇ ਨਹੀਂ ਜਾਂ ਸਾਡੀ ਸੰਸਥਾ ਦੇ ਮੁੱਦੇ ਨਹੀਂ, ਮੁੱਦੇ ਤੇ ਹੀ ਸਾਂਝੇ ਰੱਖੇ ਆ, ਕਿਉਂਕਿ ਇੱਕ ਇਹ ਸਮਾਜ ਦੇ ਮੁੱਦੇ ਨਹੀਂ, ਇੱਥੇ ਜੋ ਵੀ ਗਰੀਬ ਵਰਗ ਆ, ਚਾਹੇ ਉਹ ਕਿਸੇ ਬਰਾਦਰੀ ਦਾ ਵਾ, ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੁੰਦੇ।
ਹੂੰ ਹੂੰ
ਉਹ ਚਾਹੇ ਇੱਕ ਕਿਸਾਨ ਹੈਗਾ ਛੋਟਾ ਜਾਂ ਕੋਈ ਮਤਲਬ ਕਿਸੇ ਵੀ ਬਰਾਦਰੀ ਦਾ, ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਆਪਣੇ ਹੱਕਾਂ ਵਾਸਤੇ ਆਵਾਜ਼ ਨੂੰ ਬੁਲੰਦ ਕਰਾਂਗੇ।
ਜੀ, ਆਪਾਂ ਦੂਜੇ ਭਾਈ ਸਾਹਿਬ ਨੂੰ ਵੀ ਸ਼ਾਮਲ ਕਰਨੇ। ਭਾਈ ਸਾਹਿਬ, ਆਪਣਾ ਨਾਂ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਹਾਂਜੀ, ਮੈਂ ਸੰਤ ਸਮਾਜ ਚੇਅਰਮੈਨ ਪੰਜਾਬ ਮਹਿਤਾਬ ਸਿੰਘ ਜੀ, ਪਿੰਡ ਸ਼ਿੰਗਾਰਪੁਰ।
ਜੀ ਜੀ।
ਜਿਵੇਂ ਕਿ ਸਾਡੇ ਰਾਸ਼ਟਰੀ ਪ੍ਰਧਾਨ ਸੈਣੀ ਮੰਡਲ ਸਾਹਿਬ ਜੀ ਨੇ ਦੱਸਿਆ, ਕਿਉਂ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਜਿੰਨੀਆਂ ਵੀ ਪਾਰਟੀਆਂ ਆਈਆਂ, ਹਮੇਸ਼ਾ ਹੀ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ ਹੈ।
ਜੀ। ਹੂੰ ਹੂੰ।
ਤੇ ਐਰਕਾਂ ਜਿਵੇਂ ਸਾਡੇ ਪ੍ਰਧਾਨ ਜੀ ਕਹਿ ਰਹੇ ਨੇ, ਜੋ ਸਾਡੀ ਸੰਸਥਾ ਸਲਾਹ ਕਰੇਗੀ, ਜੋ ਸਾਡਾ ਸਮਾਜ ਸਲਾਹ ਕਰੇਗਾ, ਸਾਰਿਆਂ ਭਰਾਵਾਂ ਨਾਲ ਰਲ ਕੇ, ਸਾਰੀ ਸੰਗਤ ਨਾਲ ਰਲ ਕੇ ਅਸੀਂ ਜੋ ਵੀ ਸਾਡੇ ਮਾਨ ਸਾਹਿਬ ਨੇ ਵਾਅਦੇ ਕੀਤੇ ਹੈ, ਜਿੱਥੇ ਸਾਡੀ ਪਾਰਟੀ ਖਲੋਵੇਗੀ ਉਹੀ ਅਸੀਂ ਸਮਰਥਨ ਦੇਵਾਂਗੇ।
ਜੀ ਕਿੰਨੇ ਕੁ ਲੋਕ ਤੁਹਾਡੀ ਸੰਸਥਾ ਨਾਲ ਜੁੜੇ ਹੋਏ?
ਹਾਂਜੀ, ਜੇ ਗੱਲ ਕਰੀਏ ਕਿ ਸੰਸਥਾ ਨਾਲ ਜੁੜਨ ਵਾਲੀ ਗੱਲ ਆ ਵੀ ਪਿੰਡੋ ਪਿੰਡੀ ਅਸੀਂ ਡੋਰ ਟੂ ਡੋਰ ਕਵਰ ਕੀਤਾ ਹੈ, ਕਮੇਟੀਆਂ ਲੱਗੀਆਂ ਹੋਈਆਂ ਨੇ, ਬਲਾਕ ਸੰਬੰਧੀ, ਆਪਣੇ ਤਹਿਸੀਲ ਸੰਬੰਧੀ, ਜ਼ਿਲ੍ਹਾ ਸੰਬੰਧੀ, ਹਰੇਕ ਥਾਂ ਤੇ ਸਾਡੇ ਜਿਹੜੇ ਆਪਣੇ ਪ੍ਰਧਾਨ ਬਣੇ ਹੋਏ ਨੇ, ਗਿਆਰਾਂ ਹਜ਼ਾਰਾਂ ਮੈਂਬਰੀਆਂ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ।
ਹੂੰ ਜੀ। ਹੂੰ। ਰਣਨੀਤੀ ਕੀ ਰਹੇਗੀ ਆਉਣ ਵਾਲੀਆਂ ਚੋਣਾਂ 'ਚ?
ਰਣਨੀਤੀ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਜੇ ਸਾਡੇ ਉਹ ਵਾਅਦੇ ਸਰਕਾਰ ਪੂਰੇ ਕਰੇਗੀ ਜਾਂ ਜਿਹੜੀ ਵੀ ਪਾਰਟੀ ਸਾਡੇ ਵਾਅਦੇ ਪੂਰੇ ਕਰਦੀ ਹੈ, ਅਸੀਂ ਉਹਦੇ ਨਾਲ ਹੀ ਸੰਬੰਧਿਤ ਰਵਾਂਗੇ, ਜਿਵੇਂ ਸਾਡੇ ਪ੍ਰਧਾਨ ਜੀ ਦੱਸਦੇ ਨੇ।
ਜੀ ਭਾਈ ਸਾਹਿਬ ਜੀ, ਪਹਿਲੇ ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ ਦਿਓ।
ਬਿਲਕੁਲ ਜੀ, ਮੇਰਾ ਨਾਮ ਹੈਗਾ ਹੈ ਮਹਿਤਾਬ ਸਿੰਘ ਸ਼ੀਨਾ, ਬਿਧੀ ਚੰਦ ਪਿੰਡ ਹੈ ਮੇਰਾ।
ਜੀ।
ਮੈਂ ਬਲਾਕ ਪ੍ਰਧਾਨ ਹਾਂ ਗੰਡੀਵਿੰਡ ਤੋਂ ਹਾਂ।
ਹੂੰ।
ਤੇ ਸਾਡੇ ਸੈਣੀ ਮੰਡ ਜੀ ਜੋ ਵੀ ਫੈਸਲਾ ਲੈਣਗੇ, ਅਸੀਂ ਬਿਲਕੁਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹੂੰ। ਹੂੰ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਉਦੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਿਲਕੁਲ ਅਸੀਂ ਇਹਨਾਂ ਦੇ ਨਾਲ ਰਵਾਂਗੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਣੇ ਬਲਾਕ ਦੇ ਪਿੰਡਾਂ ਦੇ ਜਿੰਨੇ ਵੀ ਸਾਡੇ ਬਲਾਕ ਦੇ ਪਿੰਡ ਆ, ਉਹਨਾਂ ਦੇ ਵਿੱਚ ਛੋਟੀਆਂ-ਛੋਟੀਆਂ ਮੀਟਿੰਗਾਂ ਰੱਖ ਕੇ ਤੇ ਸਾਰੇ ਭੈਣ ਭਰਾਵਾਂ ਨੂੰ ਇਕੱਤਰ ਕਰਕੇ ਤੇ ਆਪਣੇ ਸੈਣੀ ਮੰਡ ਜੀ ਦਾ ਪੂਰਾ ਸਾਥ ਦੇਵਾਂਗੇ।
ਹੂੰ। ਇਹਦੇ ਵਿੱਚ ਇਕੱਲੇ ਤੁਹਾਡੇ ਨਾਲ ਐਸਸੀ ਸ਼ਡਿਊਲ ਕਾਸਟ ਲੋਕ ਹੀ ਜੁੜੇ ਹੋਏ ਕਿ ਜਾਂ ਹੋਰ ਵੀ ਅ, ਬਰਾਦਰੀਆਂ ਦੇ ਲੋਕ ਹੈਗੇ?
ਨਹੀਂ ਜੀ, ਐਸਸੀ ਬੀਸੀ ਸਾਡੇ ਨਾਲ ਸਾਰੇ ਹੀ ਨੇ ਤੇ ਛੋਟੇ ਲੈਵਲ ਦੇ ਜ਼ਿਮੀਂਦਾਰ ਪੱਧਰ ਤੇ ਬੰਦੇ ਵੀ ਸਾਡੇ ਨਾਲ ਨੇ।
ਹੂੰ। ਜੀ ਬਾਈ ਜੀ, ਅਖੀਰ ਦੇ ਵਿੱਚ ਇੱਕ ਮੈਸੇਜ ਜਨਤਾ ਨੂੰ ਜਾਂ ਅ, ਰਾਜਨੀਤਿਕ ਪਾਰਟੀਆਂ ਨੂੰ ਕੋਈ ਸੁਨੇਹਾ ਤੁਸੀਂ ਦੇਣਾ ਚਾਹੋ ਤੇ ਦੇ ਸਕਦੇ ਹੋ।
ਅਖੀਰ ਦੇ ਵਿੱਚ ਮੈਂ ਰਾਜਨੀਤਿਕ ਪਾਰਟੀ ਪਾਰਟੀਆਂ ਨੂੰ ਔਰ ਆਪਣੇ ਸਮਾਜ ਨੂੰ ਬੇਨਤੀ ਕਰਦਾ ਵਾਂ ਕਿ ਇਹ ਪੰਜ ਸਾਲ ਤੋਂ ਬਾਅਦ ਹੀ ਜਿਹੜਾ ਸ- ਅਹ ਦ- ਅਹ ਗਰੀਬ ਪਰਿਵਾਰਾਂ ਦਾ ਚੇਤਾ ਆਉਂਦਾ ਵਾ ਪਾਰਟੀਆਂ ਨੂੰ, ਔਰ ਸਾਡੇ ਕੋਲ ਮੌਕਾ ਹੈ ਕਿਉਂਕਿ ਸਾਡੇ ਕੋਲ ਬੜਾ ਤਕੜਾ ਹਥਿਆਰ ਹੈ ਵੋਟ ਦਾ, ਔਰ ਵੋਟ ਦੇ ਰਾਹੀਂ ਹੀ ਅਸੀਂ ਆਪਣੀ ਜਿਹੜੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹਾਂ ਔਰ ਆਪਣੇ ਅੰਦਰ ਦੀ ਭਾਵਨਾ ਨੂੰ ਦੱਸ ਸਕਦੇ ਹਾਂ ਕਿ ਅਸੀਂ ਕੀ ਚਾਹੁੰਦੇ ਹਾਂ। ਔਰ ਮੈਂ ਇੱਕ ਦੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਣਾ ਸੋਚ ਸਮਝ ਕੇ ਤੁਸੀਂ ਇਹ ਵੋਟ ਨੂੰ ਇਸਤੇਮਾਲ ਕਰਨਾ ਵਾ, ਕਿਉਂਕਿ ਹਨੇਰੇ ਦੇ ਵਿੱਚ ਲਾ ਕੇ ਜਾਂ ਕਿਸੇ ਦੇ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਦੇ ਕਹਿਣ ਤੇ ਬਿਲਕੁਲ ਹੀ ਤੁਸੀਂ ਕਿਸੇ ਨੂੰ ਵੋਟ ਨਾ ਪਾਇਓ। ਅਗਰ ਜੇ ਉਮੀਦਵਾਰ ਤੁਹਾਡੀਆਂ ਇਹ ਜੋ ਮੇਰੇ ਰਾਹੀਂ ਦੱਸੀਆਂ ਗਈਆਂ ਮੰਗਾਂ ਤੇ ਆਪਣਾ ਵਚਨਬੱਧਤਾ ਦਿੰਦਾ ਵਾ, ਆਪਣਾ ਹਲਫੀਆ ਬਿਆਨ ਦਿੰਦਾ ਵਾ, ਤਾਂ ਫਿਰ ਆਪਾਂ ਉਸ ਨੂੰ ਵੋਟ ਜਿਹੜੀ ਆ ਉਹ ਦੇਣੀ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਅਹ ਸੋ ਇਹ ਸਨ ਅਹ ਲੋਕ ਭਲਾਈ ਸੰਗਠਨ ਅਹ ਭਾਰਤ ਦੇ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਆਪਣੀਆਂ ਮੰਗਾਂ ਰੱਖੀਆਂ ਨੇ ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੰਗਾਂ ਜਾਇਜ਼ ਵੀ ਨੇ, ਕਿਉਂਕਿ ਹਮੇਸ਼ਾ ਹੀ ਅਹ ਜਿਹੜੇ ਵੱਡੇ ਕਿਸਾਨ ਨੇ ਉਹਨਾਂ ਕੋਲ ਉਹਨਾਂ ਨੂੰ ਲੋਨ ਵੀ ਮਿਲ ਜਾਂਦਾ, ਪਰ ਗਰੀਬ ਪਰਿਵਾਰਾਂ ਨੂੰ ਨਾ ਤਾਂ ਕੋਈ ਲੋਨ ਦਿੰਦਾ ਹੈ। ਪਹਿਲੀ ਤਾਂ ਗੱਲ ਲੋਨ ਮਿਲਦਾ ਹੀ ਨਹੀਂ, ਜੇ ਮਿਲਦਾ ਹੈ ਤਾਂ ਉਹ ਬਹੁਤ ਕਾਗਜ਼ੀ ਕਾਰਵਾਈ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਉਹ ਵਿਚਾਰਾ ਕਰ ਹੀ ਨਹੀਂ ਸਕਦਾ। ਸੋ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਵੀ ਜਾਇਜ਼ ਨੇ। ਰਾਜਨੀਤਿਕ ਪਾਰਟੀਆਂ ਤੱਕ ਇਹਨਾਂ ਨੇ ਪਹੁੰਚ ਕਰਨ ਵਾਸਤੇ ਅੱਜ ਸਾਨੂੰ ਬੁਲਾਇਆ ਸੀਗਾ ਕਿ ਅਸੀਂ ਵੀ ਆਪਣੀ ਆਵਾਜ਼ ਜਿਹੜੀ ਆ ਉਹਨਾਂ ਲੋਕਾਂ ਤੱਕ ਪਹੁੰਚਾਈਏ ਤੇ ਅਸੀਂ ਆਪਣੇ ਮਾਧਿਅਮ ਰਾਹੀਂ ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਵੀ ਅਹ, ਗੁਜ਼ਾਰਿਸ਼ ਕਰਾਂਗੇ ਕਿ ਵਾਕਈ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਤੇ ਗੌਰ ਕੀਤਾ ਜਾਵੇ। ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕੇ ਨੇ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਇਹਨਾਂ ਮੰਗਾਂ ਤੇ ਗੌਰ ਕੀਤਾ ਜਾਵੇ, ਕਿਉਂਕਿ ਐਸੀ ਸਮਾਜ ਜਿਹੜਾ ਵਾ ਸਾਡਾ ਬਹੁਤ ਵੱਡੀ ਅਹ, ਗਿਣਤੀ ਹੈ ਤੇ ਇਹਨਾਂ ਦੇ ਨਾਲ ਹੀ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਸਰਕਾਰਾਂ ਦਾ ਉਲਟ ਫੇਰ ਵੀ ਇਸੇ ਸਮਾਜ ਨੇ ਕੀਤਾ ਜਦੋਂ ਵੀ ਕੀਤਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv। ਧੰਨਵਾਦ।